ਅੱਜ ਉਸ ਵੇਲੇ ਟੋਲ ਪਲਾਜ਼ਾ ਤੇ ਕਰਮਚਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਦੋਂ ਅਚਾਨਕ MLA ਸਾਹਿਬ ਟੋਲ ਪਲਾਜ਼ਾ ਤੇ ਪਹੁੰਚ ਜਾਂਦੇ ਨੇ ਤੇ ਕਰਮਚਾਰੀਆਂ ਦੇ ਨਾਲ ਕਾਫੀ ਤਕਰਾਰਬਾਜ਼ੀ ਹੁੰਦੀ ਹੈ ਤੇ ਇਸੇ ਦੌਰਾਨ ਟੋਲ ਫ੍ਰੀ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਮੁਫਤ ਦੇ ਵਿੱਚ ਗੱਡੀਆਂ ਨੇ ਟੋਲ ਪਾਰ ਕੀਤਾ, ਜਿਸ ਦਾ ਵੀਡੀਓ ਸਾਹਮਣੇ ਆਇਆ। ਇਸ ਦੇ ਉੱਤੇ MLA ਸਾਹਿਬ ਦਾ ਬਿਆਨ ਵੀ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ।
15 ਮਿੰਟ ਮੈਂ ਉੱਥੇ ਖੜਾ ਹੈਰਾਨ ਹੁੰਦਾ ਜੀ, ਸਾਡਾ ਸਮਰਾਲਾ ਫ੍ਰੀ ਆ ਸਾਰਾ, ਸਾਨੂੰ ਲਾਈਨ 'ਚ ਲਾ ਕੇ ਕੋਈ ਬੰਦਾ ਉਹ ਨਹੀਂ ਕਰਦਾ। ਇਹਨੂੰ ਚੱਕੋ ਸਾਰਾ, ਇਹਨੂੰ ਬੰਦ ਨਿਕਲੋ ਵੀਰੇ ਸਾਰਾ, ਇਹਨੂੰ ਬੰਦ ਨਾ ਕਰਿਓ, ਬੰਦ ਨਾ ਕਰਿਓ, ਮੈਨੇਜਰ ਨੂੰ ਬੁਲਾਓ। ਤੁਹਾਡੀ ਵੀਡੀਓ ਨਹੀਂ, ਮੈਂ ਬਹੁਤ ਹਲਕਾ ਵਿਧਾਇਕ ਆ, ਮੈਂ ਗੱਲ ਜਿਹੜੀ ਕਰਨੀ ਹੈ ਭਾਈ, ਤੁਸੀਂ ਹੈਰਾਨ ਕਰਦੇ ਹੋ ਉੱਥੇ ਆ ਕੇ ਡੇਲੀ। ਤੁਸੀਂ ਬੁਲਾਓ ਇਹਨਾਂ ਨੂੰ, ਮੈਂ ਕਹਿੰਦਾ ਜੀ ਹੁਣ ਫਿਰ ਉਹਨੂੰ ਪਰੇ ਕਰ ਯਾਰ, ਉਹਨੂੰ ਚੱਕ ਨੂੰ ਫ੍ਰੀ ਕਰ ਇਹਨੂੰ, ਬੁਲਾਓ ਜੀ ਹੁਣ ਉਹਨੂੰ, ਮੈਨੇਜਰ ਨੂੰ ਬੁਲਾਓ।
MLA ਸਾਹਿਬ ਜੀ।
ਬਸ ਠੀਕ ਹੈ ਵੀਰੇ, ਠੀਕ ਹੈ, ਤੁਸੀਂ
ਸੋ ਦੱਸ ਦਈਏ ਕਿ MLA Jagtar Singh Dayalpura ਵੱਲੋਂ ਸਮਰਾਲਾ ਸ਼ਹਿਰ ਵਾਸੀਆਂ ਦੀ ਸ਼ਿਕਾਇਤਾਂ ਨੂੰ ਦੇਖਦੇ ਹੋਏ ਕੁਝ ਦੇਰ ਲਈ ਮੌਕੇ ਤੇ ਜਾ ਕੇ ਟੋਲ ਪਲਾਜ਼ਾ ਫ੍ਰੀ ਕਰਵਾਇਆ ਗਿਆ। ਇਸ ਸੰਬੰਧ ਦੇ ਵਿੱਚ ਵਿਧਾਇਕ ਨੇ ਦੱਸਿਆ ਕਿ ਕੁਝ ਸਮੇਂ ਤੋਂ ਸਮਰਾਲਾ ਸ਼ਹਿਰ ਵਾਸੀਆਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਹਦੇ ਚੱਲਦੇ ਉਹ ਇੱਥੇ ਮੌਕੇ ਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਨੇੜੇ ਜਾਣ ਵਾਸਤੇ ਵੀ ਉਹਨਾਂ ਨੂੰ ਟੋਲ ਦੇਣਾ ਪੈਂਦਾ ਸੀ, ਜਿਹਦੇ ਚੱਲਦੇ ਉਹ ਆਏ ਅਤੇ ਇੱਥੇ ਆ ਕੇ ਗੱਲਬਾਤ ਕੀਤੀ।
ਹਾਂਜੀ ਵਿਧਾਇਕ ਜੀ, ਤੁਸੀਂ ਟੋਲ ਪਲਾਜ਼ਾ ਪਹੁੰਚੇ ਸੀ, ਉਹਦੇ ਫ੍ਰੀ ਕਰਵਾਇਆ ਗਿਆ, ਕੀ ਮਾਮਲਾ ਹੋਇਆ?
ਇਹ ਮੈਂ ਟੋਲ ਪਲਾਜ਼ਾ ਹੈਗਾ ਜੀ ਘੁਲਾਲ ਵਾਲਾ, ਅੱਗੇ ਵੀ ਕਈ ਵਾਰ ਆਇਆ ਇੱਥੇ ਹੈ ਨਾ। ਇਹ ਹਮੇਸ਼ਾ ਪਰੇਸ਼ਾਨ ਕਰਦੇ ਨੇ ਖਾਸ ਕਰਕੇ ਸਮਰਾਲੇ ਦੇ ਲੋਕਾਂ ਨੂੰ। ਇੱਕ ਇਹਨਾਂ ਨੂੰ ਅਲੱਗ ਬੈਰੀਕੇਡ ਰੱਖਿਆ ਵੀ ਜਿੱਥੇ ਸਮਰਾਲੇ ਲੋਕਾਂ ਨੂੰ ਕੱਢਿਓ, ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਦਾ ਹੈਗਾ। ਪਰ ਅੱਜ ਮੈਂ ਆ ਕੇ ਦੇਖਿਆ ਇੱਥੇ ਕੋਈ ਬੰਦਾ ਹੀ ਨਹੀਂ ਖੜਾ ਹੈਗਾ। ਘੱਟੋ ਘੱਟ 15, ਮਤਲਬ ਸੌਰੀ 15 ਦਾ ਵੱਧ ਘੱਟੋ ਘੱਟ ਮੈਨੂੰ ਵੀ 5-7 ਮਿੰਟ ਖੜਨਾ ਪੈ ਗਿਆ। ਜਦ ਕੋਈ ਨਾ ਆਇਆ ਫਿਰ ਉਹੀ ਜੁਰਮਾਨਾ ਕੀਤਾ। ਬਾਕੀ ਕੱਢੇ ਵੀ ਨੇ, ਫ੍ਰੀ ਵੀ ਕੱਢੇ ਨੇ। ਇਹਨੂੰ ਦੱਸਤਾ ਵੀ ਗਾਂ ਤੋਂ ਵੀ ਇੱਕ ਜਿਹੜਾ ਮੇਨ ਜਿਹੜੇ ਸਮਰਾਲੇ ਲੋਕ ਜਿੱਥੇ ਨਿਕਲਦੇ ਨੇ ਉਹ ਰਸਤੇ 'ਤੇ ਇੱਕ ਬੰਦਾ ਜ਼ਰੂਰੀ ਆ ਤੈਨਾਤ ਰਹਿਣਾ ਹਰ ਵਕਤ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਹਨੂੰ ਅੱਗੇ ਵੀ ਦੱਸਿਆ ਵੀ ਜਿੱਥੇ ਜੀ ਆਮ ਲੋਕ ਆ, ਆਮ ਜਨਤਾ ਬਾਕੀ ਜਾਂਦੀ ਹੈ, ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ ਜਿੱਥੇ ਸਿਰਫ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਣ।
ਤੁਸੀਂ ਪਹਿਲਾਂ ਵੀ ਇੱਕ ਵਾਰ ਆ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ, ਫ੍ਰੀ ਕਰਵਾਇਆ ਸੀ, ਇਹ ਕਿਉਂ?
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਸਮਝਾਇਆ, ਉਦੋਂ ਵੀ ਸਮਝਾਇਆ, ਪਰ ਵਿਚਾਲੇ ਵਿਚਾਲੇ ਫੇਰ ਗਲਤੀ ਪਤਾ ਨਹੀਂ ਕਿਉਂ ਕਰ ਜਾਂਦੇ ਨੇ ਇਹ।
ਹੂੰ।
ਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਤੇ ਇਹਨਾਂ ਨੂੰ ਤਾੜਨਾ ਇਹੀ ਕੀਤੀ, ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਨੀ। ਬੰਦਾ ਲਾਤਾ ਉਹਨਾਂ ਨੇ ਇੱਕ, ਹੁਣ ਦੇਖੋ ਪ੍ਰੋਪਰ ਤਰੀਕੇ ਨਾਲ ਕੱਢਣ ਲੱਗਿਆ ਹੋਇਆ ਜਿਹੜੀ ਸਮਰਾਲੇ ਦੀਆਂ ਗੱਡੀਆਂ।
ਇਸ ਦੇ ਨਾਲ ਹੀ ਵਿਧਾਇਕ ਨੇ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਸਮਰਾਲਾ ਇਲਾਕੇ ਨਾਲ ਸੰਬੰਧਿਤ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਤੇ ਪਹਿਲਾਂ ਵੀ ਮੇਰੇ ਵੱਲੋਂ ਸਮਰਾਲਾ ਸ਼ਹਿਰ ਵਾਸੀਆਂ ਲਈ ਟੋਲ ਫ੍ਰੀ ਕਰਵਾਇਆ ਗਿਆ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ MLA ਸਾਹਿਬ ਦੇ ਜਾਣ ਤੋਂ ਬਾਅਦ ਜਿਹੜੇ ਲੋਕ ਜਾਣ ਸਮੇਂ ਜਿਨ੍ਹਾਂ ਨੂੰ ਦਿੱਕਤਾਂ ਆਉਂਦੀਆਂ ਸੀ, ਹੁਣ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ ਜਾਂ ਫਿਰ ਨਹੀਂ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।